ਪੰਜਾਬ_ਸਰਕਾਰ ਸ਼ਰਧਾ ਤੇ ਸਤਿਕਾਰ ਦੇ ਨਾਲ ਤੇ ਆਪਣਾ ਸਭ ਕੁਝ ਲਗਾ ਕੇ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਜੀ ਦਾ ਬਹੁਤ ਆਦਰ ਤੇ ਸਤਿਕਾਰ ਦੇ ਨਾਲ ਮਨਾ ਰਹੇ ਹਾਂ। ਪਿਛਲੇ ਕਈ ਮਹੀਨਿਆਂ ਤੋਂ ਮਾਨਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਤੇ ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਸਾਰੇ ਕਾਰਜਕ੍ਰਮ ਜਿਹੜੇ ਆ ਉਲੀਕੇ ਗਏ ਆ। ਤੇ ਜੋ ਸਾਡਾ ਮਕਸਦ ਹੈ, ਮਕਸਦ ਕੀ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਪੈਗਾਮ ਹੈ ਉਹ ਕੁੱਲ ਜਹਾਨ ਤੱਕ, ਕੁੱਲ ਦੇਸ਼ ਤੱਕ, ਕੁਛ ਕੁੱਲ ਮਾਨਵਤਾ ਤੱਕ ਪਹੁੰਚਾਇਆ ਜਾ ਸਕੇ। ਪੰਜਾਬ_ਸਰਕਾਰ ਨੇ ਇੱਕ ਬਹੁਤ ਸ਼ਾਨਦਾਰ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸ਼ਰਧਾ ਪੇਸ਼ ਕਰਦਾ ਇੱਕ ਪੰਤਾਲੀ ਮਿੰਟ the light and sound show ਤਿਆਰ ਕਰਵਾਇਆ, ਜੋ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ, ਜਿਸ ਨੂੰ ਅਸੀਂ ਵੱਡੀ ਗੈਦਰਿੰਗਸ ਦੇ ਵਿੱਚ ਉਸੇ ਉਸ ਜ਼ਿਲ੍ਹੇ ਦੇ ਜਿਹੜੇ ਸਭ ਤੋਂ ਵੱਡੇ ਗਰਾਊਂਡ ਹੈ ਉੱਥੇ ਉਹਨਾਂ ਦਾ ਬੰਦੋਬਸਤ ਕੀਤਾ ਹੈ। ਚਾਰ ਸ਼ਹਿਰਾਂ ਦੇ ਵਿੱਚ ਇਸ ਦੀ ਸ਼ੁਰੂਆਤ ਹੋ ਰਹੀ ਹੈ, ਪਟਿਆਲਾ, ਜਲੰਧਰ, ਫਤਿਹਗੜ੍ਹ ਸਾਹਿਬ ਤੇ ਪਠਾਨਕੋਟ। ਐਦਾਂ ਹੀ ਫਿਰ ਅੱਠ ਤਰੀਕ ਨੂੰ, ਫਿਰ ਗਿਆਰਾਂ ਤਰੀਕ ਨੂੰ, ਫਿਰ ਚੌਦਾਂ ਤਰੀਕ ਨੂੰ, ਫਿਰ ਸਤਾਰਾਂ ਤਰੀਕ ਨੂੰ ਤੇ ਫਿਰ ਵੀਹ ਨਵੰਬਰ ਨੂੰ। ਇਸ ਦੇ ਨਾਲ ਹੀ ਜਿਹੜਾ ਹੈ ਵਿਧਾਨ ਸਭਾ ਦੀ ਤਿਆਰੀ ਦੇ ਲਈ ਉੱਥੇ ਲੱਗੇ ਹੋਏ ਆ। ਵੀਹ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ, ਉਹਦੀ ਵੀ ਬਹੁਤ ਦਿਲੋਂ ਅਸੀਂ ਤਿਆਰੀ ਕਰ ਰਹੇ ਹਾਂ। ਪੂਰੇ ਅਨੰਦਪੁਰ ਸਾਹਿਬ ਦੇ ਨੂੰ ਵਾਈਟ ਸਿਟੀ ਦੇ ਵਿੱਚ ਕਨਵਰਟ ਕਰਨ ਦੇ ਲਈ ਇੱਕ ਖਾਸ ਤਰ੍ਹਾਂ ਦੀ ਮਿਸ਼ਾਲਾਂ ਚਾਰ ਸ਼ਹਿਰਾਂ ਦੇ ਵਿੱਚ, ਜਿਸ ਦਾ ਨਾਮ ਅਸੀਂ ਸ਼ਹਾਦਤ ਦੀ ਲੋ ਰੱਖਿਆ ਹੈ, ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਸੀ, ਬਾਬਾ ਬਕਾਲਾ ਸਾਹਿਬ ਵਿਖੇ ਜਿੱਥੇ ਗੁਰੂ ਸਾਹਿਬ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਭਗਤੀ ਕੀਤੀ, ਤੇ ਪਟਿਆਲਾ ਵਿਖੇ ਜਿੱਥੇ ਗੁਰੂ ਸਾਹਿਬ ਨੇ ਬਹੁਤ ਲੰਬਾ ਸਮਾਂ ਬਿਤਾਇਆ। ਇਹ ਚਾਰੋਂ ਸ਼ਹਿਰਾਂ ਦੇ ਵਿੱਚ ਇਹ ਸਪੈਸ਼ਲ ਮਿਸ਼ਾਲਾਂ ਵੀ ਅਸੀਂ ਲਾਵਾਂਗੇ। ਆਪਣੇ ਪਰਿਵਾਰ ਸਮੇਤ ਜਾਓ, ਬਜ਼ੁਰਗਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਜ਼ਰੂਰ ਪਹੁੰਚੋ। ਤੇ ਜਿੱਥੋਂ ਜਿੱਥੋਂ ਨਗਰ ਕੀਰਤਨ ਗੁਜ਼ਰਨੇ ਨੇ, ਆਪਾਂ ਆਪਣੇ ਪਿੰਡਾਂ ਤੋਂ ਮੇਨ ਰੋਡ ਤੇ ਆ ਕੇ, ਆਪਣੇ ਸ਼ਹਿਰਾਂ ਤੋਂ ਮੇਨ ਰੋਡ ਤੋਂ ਆ ਕੇ ਗੁਰੂ ਸਾਹਿਬ ਦੇ ਸਤਿਕਾਰ ਵਜੋਂ, ਤੇ ਨਾਲ ਹੀ ਤੇਈ, ਚੌਵੀ, ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਈਏ ਤੇ ਆ ਕੇ ਗੁਰੂ ਸਾਹਿਬ ਦੀ ਇਸ ਲਾਸਾਨੀ ਸ਼ਹਾਦਤ ਨੂੰ ਸਜਦਾ ਅਰਪਣ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ।